ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਪਿੰਡ ਗਹਿਰੀ ਭਾਗੀ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ। ਬਾਈ ਕੋਲ ਮੱਝ ਹੈ ਜੀ, ਦੇਖ ਸਕਦੇ ਹੋ। ਪਹਿਲੇ ਸੂਏ ਸੂਣਾ ਮੈਨੂੰ ਲੱਗਦਾ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਜੀ। ਰੇਟ ਬਾਈ ਜੀ ਕਹਿੰਦਾ ਫੋਨ ਤੇ ਦੱਸਾਂਗੇ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਜ਼ਿਲ੍ਹਾ ਬਠਿੰਡਾ, ਪਿੰਡ ਗਹਿਰੀ ਭਾਗੀ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ WhatsApp ਰਾਹੀਂ ਵੀਡੀਓ ਭੇਜ ਕੇ ਭਰਾ ਐਡ ਲਵਾ ਸਕਦੇ ਹੋ, ਠੀਕ ਹੈ ਨਾ। ਪੰਜਾਬ 'ਚ ਜਿੱਥੋਂ ਮਰਜ਼ੀ ਹੋ, ਠੀਕ ਹੈ ਨਾ ਜੀ। ਲੋ ਭਰਾ, ਜਿਸ ਕਿਸੇ ਨੂੰ ਜ਼ਰੂਰਤ ਆ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਠੀਕ ਹੈ ਜੀ। 8 ਤੋਂ 10 ਦਿਨ ਬਾਕੀ ਪਏ ਆ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ ਜੀ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਝੋਟੀ ਸੋਹਣੀ ਆ, ਸਿੰਗ ਸੁੰਗ ਤੁਹਾਡੇ ਸਾਹਮਣੇ ਆ, ਠੀਕ ਹੈ ਨਾ। ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਆਓ ਭਰਾ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਜੀ। ਧਾਰਾਂ ਧੂਰਾਂ ਮਾਰ ਕੇ ਚੈੱਕ ਕਰਕੇ ਫਿਰ ਠੀਕ ਰਹਿੰਦਾ, ਕਿਉਂ ਕੱਲ੍ਹ ਨੂੰ ਅਗਲਾ ਕਹਿੰਦਾ ਐ ਨਹੀਂ ਆਇਆ। ਜੇ ਤੁਹਾਡੇ ਮਨ ਨੂੰ ਜੱਚਦੀ ਤਾਂ ਲਓ ਚੀਜ਼ ਭਰਾ, ਠੀਕ ਹੈ ਨਾ। ਮੁੜ ਕੇ ਅੱਧੇ ਵੀਰ ਕਹਿ ਦਿੰਦੇ ਬਾਈ ਯਾਰ ਤੇਰੀ ਵੀਡੀਓ ਦੇਖੀ ਸੀ, ਤੇਰਾ ਚੈਨਲ ਤੇ ਦੇਖੀ ਸੀ ਤਾਂ ਲੈ ਲਈ, ਠੀਕ ਹੈ ਨਾ। ਆਪਦੀ ਤਸੱਲੀ ਆਪ ਕਰੋ ਭਰਾਵੋ, ਸਾਡਾ ਕੰਮ ਹੈ ਵੀਡੀਓ ਬਣਾਉਣਾ, ਠੀਕ ਹੈ ਜੀ, ਤੁਹਾਡੇ ਤੱਕ ਪਹੁੰਚਾਉਣਾ, ਠੀਕ ਹੈ ਨਾ। ਚੈੱਕ ਕਰਨਾ, ਤਸੱਲੀ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਵੱਧ ਜਾਣਕਾਰੀ ਬਾਈ ਜੀ ਤੋਂ ਲੈ ਲਿਓ, ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਬਾਕੀ ਆਪਣਾ ਨੰਬਰ ਵਿੱਚ ਵੀ ਚੱਲ ਰਿਹਾ, ਬਾਕੀ ਆਪਾਂ ਦੱਸ ਵੀ ਦਿੰਦੇ ਹਾਂ ਜੀ, 7528000355 ਜੀ, ਠੀਕ ਹੈ ਜੀ। ਬੈਕ ਸਾਈਡ ਵੀ ਚੱਲ ਰਿਹਾ, ਮੂਹਰੇ ਵੀ ਚੱਲ ਰਿਹਾ, ਫਰੰਟ ਤੇ।